ਅੱਜ ਦਿਨ ਸ਼ੁੱਕਰਵਾਰ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਭਵਾਨੀਗੜ੍ਹ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਰੋਸ ਪ੍ਰਦਰਸ਼ਨ ਕਰਦਿਆਂ ਭਵਾਨੀਗੜ੍ਹ ਭਾਰਤ ਬੰਦ ਦੇ ਸੱਦੇ ਤੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਬਿਲਕੁਲ ਬੰਦ ਕਰ ਦਿੱਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਸ਼ਹਿ ਤੇ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨਾਲ ਅਜਿਹਾ ਘਟੀਆ ਵਤੀਰਾ ਕੀਤਾ ਜਾ ਰਿਹਾ ਹੈ। ਅੱਤਿਆਚਾਰ ਰਾਹੀਂ ਜਮਹੂਰੀਅਤ ਢੰਗ ਨਾਲ ਹੱਕੀ ਮੰਗਾਂ ਦੀ ਪੂਰਤੀ ਲਈ ਦਿੱਲੀ ਜਾ ਰਹੇ ਕਿਸਾਨਾਂ ਦਾ ਲਹੂ ਡੋਲ੍ਹਿਆ ਗਿਆ। ਉਹਨਾਂ ਕਿਹਾ, ਇਸ ਤਰ੍ਹਾਂ ਕਿਸਾਨੀ ਸੰਘਰਸ਼ ਵੱਡਾ ਵਧੇਰੇ ਵੱਡਾ ਤੇ ਤੇਜ਼ ਹੋਣਗੇ। ਇਸ ਮੌਕੇ ਤੇ ਗੁਰਮੀਤ ਸਿੰਘ ਭੱਟੀਵਾਲ, ਮਨਜੀਤ ਸਿੰਘ ਘਰਾਚੋਂ, ਜਗਮੋਹਨ ਸਿੰਘ, ਗੁਰਮੀਤ ਸਿੰਘ ਕਪਿਆਲ, ਕਰਮ ਸਿੰਘ ਬਲਿਆਲ, ਹਰਜਿੰਦਰ ਸਿੰਘ ਘਰਾਚੋਂ ਸਮੇਤ ਹੋਰ ਵੀ ਵੱਡੀ ਗਿਣਤੀ ਵਿੱਚ ਆਗੂ ਆਦਿ ਸ਼ਾਮਲ ਸਨ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕਿਸਾਨਾਂ ਦਾ ਏਕਾ ਜਿੰਦਾਬਾਦ।
ਸਰ, ਅੱਜ ਭਾਰਤ ਬੰਦ ਸੱਦੇ ਤੇ ਕੀ ਕਹਿਣਾ ਚਾਹੋਗੇ?
ਅ, ਮੇਰਾ ਨਾਮ ਸੁਖਵੀਰ ਸਿੰਘ ਹੈ, ਇਕਾਈ ਪ੍ਰਧਾਨ ਭੱਟੀਵਾਲ ਖੁਰਦ। ਅਸੀਂ ਜਿਹੜਾ ਭਾਰਤ ਬੰਦ ਅੱਜ ਕੀਤਾ ਗਿਆ ਸੰਯੁਕਤ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ, ਅਸੀਂ ਨਿਖੇਧੀ ਕਰਦੇ ਹਾਂ ਸਖਤ, ਜਿਹੜੀ ਸ਼ੰਭੂ ਬਾਰਡਰ ਤੇ ਜਾਂ ਹੋਰਨਾਂ ਬਾਰਡਰਾਂ ਤੇ, ਟਿੱਕਰੀ ਬਾਰਡਰ ਤੇ, ਜਿਹੜੇ ਵੀ ਆਪਣੇ ਬਾਰਡਰ ਨੇ, ਉੱਥੇ ਜਿਹੜਾ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਅਸੀਂ ਜਿਉਂ-ਜਿਉਂ ਸੰਯੁਕਤ ਮੋਰਚਾ ਕਾਲ ਦੇਊਗਾ, ਉਸ ਤੇ ਪੂਰਾ ਪਹਿਰਾ ਦੇਵਾਂਗੇ, ਡਟ ਕੇ ਕਿਸਾਨਾਂ ਦੇ ਨਾਲ ਖੜਾਂਗੇ।
ਦਿੱਲੀ ਪਹੁੰਚਣ ਵੇਲੇ ਕੀ ਕਹੋਗੇ ਵੀ ਦਿੱਲੀ ਪਹੁੰਚਿਆ ਜਾਊਗਾ ਜਾਂ ਹਜੇ ਟਾਈਮ ਲੱਗੂਗਾ?
ਦਿੱਲੀ ਦੇਖੋ ਜੀ, ਜਿਵੇਂ ਸੰਯੁਕਤ ਮੋਰਚਾ ਕਾਲ ਦਿੰਦਾ ਹੈਗਾ, ਉਸ ਦੇ ਉੱਪਰ ਅਸੀਂ ਪੂਰਾ ਨਿਰਭਰ ਪੂਰੇ ਉਤਰਾਂਗੇ। ਦਿੱਲੀ ਜਾਣ ਦਾ ਜੇ ਸੰਯੁਕਤ ਮੋਰਚਾ ਸਾਨੂੰ ਕਾਲ ਦਿੰਦਾ ਤਾਂ ਅਸੀਂ ਜ਼ਰੂਰ ਜਾਵਾਂਗੇ।
ਨੈਸ਼ਨਲ ਹਾਈਵੇ ਬੰਦ ਕਰਿਆ, ਇਸ ਬਾਰੇ ਕੀ ਕਹੋਗੇ?
ਅੱਜ ਜਿੰਨੀਆਂ ਵੀ ਅ, ਟ੍ਰੇਡ ਜਥੇਬੰਦੀਆਂ ਨੇ, ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਹੈ। ਸੰਸਾਰ ਪੱਧਰ ਦੇ ਉੱਤੇ ਬੇਚੈਨੀ ਫੈਲੀ ਹੋਈ ਹੈ, ਅਯੋਗ ਅਦਾਰੇ ਲੁੱਟ ਕੇ ਖਾ ਰਹੇ ਹੈ। ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਰੇ ਅੱਜ ਸੜਕਾਂ ਤੇ ਨੇ। ਸ਼ਹਿਰ ਪੂਰਨ ਤੌਰ ਤੇ ਅੱਜ ਪਹਿਲੀ ਵਾਰ ਹੋਇਆ ਵੀ ਸ਼ਹਿਰ ਵੱਲੋਂ ਐਡੀ ਵੱਡੀ ਜਾਣੀ ਕਿ ਹੁੰਗਾਰਾ ਮਿਲਣਾ, ਦੁਕਾਨਾਂ ਬੰਦ ਕਰਕੇ ਲੋਕ ਇਸ ਸਮਰਥਨ ਦੇ ਵਿੱਚ ਬੈਠੇ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਆਉਣ ਵਾਲੇ ਸਮੇਂ 'ਚ ਸਾਡੀਆਂ ਦੁਕਾਨਾਂ ਵੀ ਨਹੀਂ ਰਹਿਣੀਆਂ, ਇਹਨਾਂ ਨੇ ਵੀ ਅਯੋਗ ਅਦਾਰਿਆਂ ਨੇ ਖਾ ਜਾਣਾ ਹੈ। ਆੜ੍ਹਤੀਆ ਵੀ ਸਾਰਾ ਅੱਜ ਜਿਹੜਾ ਇਕੱਠਾ ਹੋ ਕੇ ਮੰਡੀ ਦਾ ਵੱਡੇ ਪੱਧਰ ਤੇ ਇਸ ਧਰਨੇ 'ਚ ਬੈਠਿਆ, ਬਹੁਤ ਵੱਡੀ ਗੱਲ ਹੈ। ਅੱਜ ਜਿਹੜਾ ਹਿੰਦੁਸਤਾਨ ਦੀ ਸਰਕਾਰ ਦੇ ਬਰਖਲਾਫ ਸਾਡੀ ਲੜਾਈ ਬਣਦੀ ਹੈ, ਉਹ ਤੇ ਅਸੀਂ ਇੱਕ ਹਾਂ। ਕਿਉਂ? ਸਾਡੀਆਂ ਮੰਗਾਂ ਇੱਕ ਨੇ, ਸਾਡੇ ਰੁਜ਼ਗਾਰ ਦੀ ਮੰਗ ਹੈ। ਜਿਹੜੇ ਵੱਡੇ ਅਦਾਰੇ ਹੈ, ਉਹ ਛੋਟੇ ਅਦਾਰਿਆਂ ਨੂੰ ਖਾਣ ਤੇ ਲੱਗੇ ਹੋਏ। ਦੋ ਧਿਰਾਂ ਦੀ ਲੜਾਈ ਹੈ, ਇੱਕ ਅਯੋਗ ਅਦਾਰਿਆਂ ਦੀ ਯੂਨਿਟ ਹੈ, ਇੱਕ ਕਿਰਤੀ ਲੋਕਾਂ ਦੀ ਯੂਨਿਟ ਬਣ ਕੇ ਥੱਲੇ ਜਥੇਬੰਦੀਆਂ ਦੇ ਰੂਪ ਵਿੱਚ ਲੜ ਰਹੀ ਹੈ। ਅੱਜ ਉਹ ਵੱਡੀ ਲੜਾਈ ਹੈ ਜਿਹੜੀ ਅੱਜ ਸਾਡੇ ਪੰਜਾਬ ਦੇ ਅੰਦਰੋਂ ਹਿੰਦੁਸਤਾਨ ਦੇ ਵਿੱਚ ਲੜੀ ਜਾ ਰਹੀ ਹੈ। ਉਹਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਦੋ ਥਾਵਾਂ ਤੇ ਵੱਡਾ ਪ੍ਰੋਗਰਾਮ ਹੈ, ਭਵਾਨੀਗੜ੍ਹ ਦੇ ਅੰਦਰ ਸ਼ਹਿਰ 'ਚ ਤੇ ਉਧਰੋਂ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਪੈਪਸੀ ਦੇ ਮੂਹਰੇ। ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਬਹੁਤ ਖਤਰਨਾਕ ਚੀਜ਼ ਹੈ। ਇਹਨਾਂ ਨੇ ਆਪਦੇ ਸ਼ਹਿਰ ਵਸਾਉਣੇ ਸ਼ੁਰੂ ਕਰ ਦਿੱਤੇ, ਆਪਦੀਆਂ ਮਾਰਕੀਟਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਛ ਇਹਨਾਂ ਨੇ ਜਾਣੀ ਕਿ ਸਾਨੂੰ ਸੜਕਾਂ ਤੇ ਲਿਆ ਦੇਣਾ। ਇਸੇ ਲੋਟ ਕਿਸਾਨਾਂ ਦੀਆਂ ਜ਼ਮੀਨਾਂ ਜਾਣਗੀਆਂ, ਇਸੇ ਲੋਟ ਸ਼ਹਿਰਾਂ 'ਚੋਂ ਦੁਕਾਨਾਂ ਜਾਣਗੀਆਂ, ਇਸੇ ਲੋਟ ਰੇਹੜੀਆਂ ਤੇ ਪਰਚੇ ਹੋਇਆ ਕਰਨਗੇ। ਲੋਕਾਂ ਨੂੰ ਵੱਡੀ ਜਾਣੀ ਕਿ ਖੁਸ਼ੀ ਦੀ ਗੱਲ ਇਹ ਹੈ ਵੀ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈ ਵੀ ਸਾਡਾ ਰਹਿਣਾ ਕੱਖ ਨਹੀਂ, ਸਾਨੂੰ ਲੜਨਾ ਪੈਣਾ। ਉਸ ਲੜਾਈ 'ਚ ਅੱਜ ਅਸੀਂ ਵੱਡੇ ਪੱਧਰ ਤੇ ਸੰਯੁਕਤ ਮੋਰਚੇ ਦੇ ਕਹਿਣ ਤੇ ਅਸੀਂ ਅੱਜ ਇਕੱਠੇ ਹਾਂ, ਰੋਡਾਂ ਤੇ ਬੈਠੇ ਹਾਂ, ਰੋਡ ਬੰਦ ਕੀਤੇ ਉਹਨੇ। ਪੂਰਨ ਤੌਰ ਤੇ ਜਿਹੜਾ ਹੰਗਾਰਾ ਹੈ ਉਹ ਬਹੁਤ ਵੱਡੇ ਪੱਧਰ ਤੇ ਜਾਣੀ ਕਿ ਸਾਨੂੰ ਮਿਲਿਆ। ਇੱਕਾ ਦੁੱਕਾ ਜਿਹੜੀਆਂ ਬੈਂਕਾਂ ਸਰਕਾਰਾਂ ਵੱਲੋਂ ਖੁਲ੍ਹਾਈਆਂ ਗਈਆਂ ਨੇ, ਉਹ ਵੀ ਲੋਕਾਂ ਦੇ ਕਹਿਣ ਤੇ ਬੰਦ ਕੀਤੀਆਂ ਗਈਆਂ ਨੇ। ਪੂਰਨ ਤੌਰ ਤੇ ਮੁਲਾਜ਼ਮ ਬਹੁਤ ਵੱਡੇ ਪੱਧਰ ਤੇ ਜਾਣੀ ਕਿ ਇਹਦੇ ਵਿੱਚ ਸ਼ਾਮਲ ਨੇ। ਕਿਉਂ ਮੁਲਾਜ਼ਮ ਵੀ ਬੇਚੈਨ ਹੈ, ਜਿਹੜੇ ਨੌਕਰੀਆਂ ਦੇ ਰਸਤੇ ਨੇ ਉਹ ਬੰਦ ਕਰ ਦਿੱਤੇ। ਕਿਉਂ ਉਹ ਅਯੋਗ ਅਦਾਰਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮ ਨਹੀਂ, ਉਹਨਾਂ ਨੂੰ ਲੇਬਰ ਚਾਹੀਦੀ ਹੈ, ਉਹ ਵੀ ਸਸਤੇ ਰੇਟਾਂ ਦੇ ਉੱਤੇ। ਇਸ ਕਰਕੇ ਇਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੋਰਚਾ ਇਕੱਠਾ ਹੋ ਕੇ ਜਾਣੀ ਕਿ ਸਰਕਾਰ ਦੇ ਗਲਾਮੇ ਨੂੰ ਚੱਲੂਗਾ। ਇਹ ਪੰਜਾਬ ਦੇ ਵਿੱਚੋਂ ਇਹ ਮੁਹਿੰਮ ਹੈ ਜਿਹੜੀ ਇਹ ਸ਼ੁਰੂ ਹੈ, ਭਾਰਤ ਪੱਧਰ ਤੇ ਜਾਣੀ ਕਿ ਇਹਦੀ ਲੜਾਈ ਹੈ, ਇਹ ਸੰਸਾਰ ਪੱਧਰੀ ਲੜਾਈ ਬਣੂਗੀ। ਅੱਜ ਸੰਸਾਰ ਪੱਧਰ ਦੇ ਉੱਤੇ ਬਹੁਤ ਦੇਸ਼ਾਂ ਦੇ ਵਿੱਚ ਕਿਸਾਨ ਮਜ਼ਦੂਰ ਰੋਡਾਂ ਤੇ ਨੇ, ਸਰਕਾਰੀ ਅਦਾਰਿਆਂ ਮੂਹਰੇ।